ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਜਿਵੇਂ ਤੁਸੀਂ ਸਾਹਮਣੇ ਵੀਡੀਓ 'ਚ ਦੇਖ ਪਾ ਰਹੇ ਆ, ਆਪਾਂ ਪਸ਼ੂਆਂ ਦੇ ਲਈ ਮੱਛਰਦਾਨੀ ਲਗਾਈ ਹੋਈ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇਸੇ ਬਾਰੇ ਗੱਲਬਾਤ ਕਰਾਂਗੇ, ਮੱਛਰਦਾਨੀ ਲਗਾਉਣ ਦੇ ਉੱਪਰ ਕਿੰਨਾ ਖਰਚਾ ਆਉਂਦਾ ਤੇ ਕਿੰਨਾ ਕੁ ਇਹ ਕੰਮ ਕਰਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਮੱਛਰਦਾਨੀ ਦੇ ਬਾਰੇ। ਵੀਡੀਓ ਦੀ ਸਟਾਰਟਿੰਗ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ ਆ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੇਕਰ ਆਪਣੀ ਵੀਡੀਓ ਤੁਸੀਂ ਫੇਸਬੁੱਕ ਤੇ ਦੇਖ ਰਹੇ ਆ, ਪੇਜ ਨੂੰ ਫੋਲੋ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹੋਰ ਕਿਸਾਨ ਭਰਾਵਾਂ ਦੇ ਨਾਲ। ਤੇ ਕਰਦੇ ਆਂ ਵੀਡੀਓ ਦੀ ਸ਼ੁਰੂਆਤ ਆਪਾਂ। ਮੱਛਰਦਾਨੀ ਦੇ ਰੇਟ ਤੋਂ ਪਹਿਲਾਂ ਜੇ ਤੁਹਾਨੂੰ ਪਹਿਲਾਂ ਇਹਦੇ ਫਾਇਦੇ ਦੇ ਬਾਰੇ ਦੱਸਣਾ ਹੋਵੇ ਨਾ, ਤਾਂ ਪਸ਼ੂ ਸਾਰੀ ਰਾਤ ਟੌਰ ਨਾਲ ਬਹਿ ਕੇ ਗਾਲਾ ਵੱਢਦੇ ਆ, ਭੋਰਾ ਖੁਰ ਵੱਢ ਨਹੀਂ, ਭੋਰਾ ਪੂਛ ਨਹੀਂ ਹਿਲਾਉਂਦੇਗੇ, ਐ ਨਿਆਰੇ ਨਾਲ ਬਹਿੰਦੇ ਆ ਸਾਰੀ ਰਾਤ। ਤੇ ਜੇ ਇਹਨੂੰ ਦਸਾਂ ਦੇ ਵਿੱਚੋਂ ਨੰਬਰ ਦੇਣੇ ਹੋਣ ਤਾਂ ਮੈਂ ਨੌ ਨੰਬਰ ਦਊਂਗਾ ਮੱਛਰਦਾਨੀ ਨੂੰ। ਜਿਹੜਾ ਇੱਕ ਨੰਬਰ ਘੱਟ ਦਿੱਤਾ ਉਹਦੇ ਪਿੱਛੇ ਕਾਰਨ ਹੈਗਾ, ਜਦੋਂ ਆਪਾਂ ਰਾਤ ਨੂੰ ਪਸ਼ੂਆਂ ਦੇ ਵਿੱਚ ਗੇੜਾ ਮਾਰਨ ਦੇ ਲਈ ਮੱਛਰਦਾਨੀ ਪੱਟ ਕੇ ਐਂਟਰ ਕਰਦੇ ਹਾਂ ਤਾਂ ਉਹਦੇ ਨਾਲ ਕੁਛ ਦਾਣੇ ਅੰਦਰ ਜ਼ਰੂਰ ਐਂਟਰ ਕਰਦੇ ਆ। ਤੇ ਜੇ ਇਹ ਵੀ ਰੋਕਣਾ ਹੋਵੇ ਆਪਣੇ ਫਾਰਮਰ ਦੇ ਹੱਥ ਵੱਸ ਹੁੰਦਾ, ਆਪਾਂ ਇਹ ਵੀ ਰੋਕ ਸਕਦੇ ਹਾਂ। ਤੇ ਇਸ ਤੋਂ ਬਾਅਦ ਜੇ ਆਪਾਂ ਰੇਟ ਦੇ ਬਾਰੇ ਗੱਲਬਾਤ ਕਰ ਲਈਏ ਤਾਂ ਆਪਣੇ ਇਹ ਲੱਗੀ ਆ ਵੀਰੇ ਤਕਰੀਬਨ ਸੌ ਸੌ ਮੀਟਰ ਲੱਗੀ ਹੋਊਗੀ ਜਾਂ ਸੌ ਤੋਂ ਕੁਛ ਥੋੜ੍ਹੀ ਜਿਹੀ ਉੱਪਰ ਲੱਗੀ ਹੋਊਗੀ। ਤਾਂ ਇਹਦੇ ਵਿੱਚ ਦੋ ਰੇਟ ਹੁੰਦੇ ਆ ਜਿਹੜੇ ਆਪਣੇ ਮੋਗੇ ਅਵੇਲੇਬਲ ਆ। ਹਰੇਕ ਸ਼ਹਿਰ ਦੇ ਵਿੱਚ ਤੇ ਹਰੇਕ ਜਗ੍ਹਾ ਤੇ ਰੇਟ ਅਲੱਗ-ਅਲੱਗ ਹੋ ਸਕਦਾ। ਜਿਹੜਾ ਆਪਣੇ ਮੋਗੇ ਰੇਟ ਚੱਲਦਾ ਵੀਰੇ ਪੰਦਰਾਂ ਰੁਪਈਏ ਤੇ ਵੀਹ ਰੁਪਈਏ, ਦੋ ਰੇਟ ਚੱਲਦੇ ਆ। ਜਿਹੜੀ ਉੱਪਰ ਛੱਤ ਲੱਗੀ ਹੋਈ ਆ ਇਹ ਆਪਣੀ ਵੀਹ ਰੁਪਈਏ ਮੀਟਰ ਵਾਲੀ ਕਹਿ ਲਈਏ ਵੀ ਜਿਹੜੇ ਭਰਾਵਾਂ ਪਹਿਲਾਂ ਟਾਈਮ ਤੋਂ ਜੁੜੇ ਹੋਏ ਆ ਹਨਾ, ਜਿੰਨੀ ਆਪਣੀ ਪੁਰਾਣੀ ਮੱਛਰਦਾਨੀ ਆ ਸਾਰੀ ਇਹ ਵੀਹ ਰੁਪਈਏ ਮੀਟਰ ਵਾਲੀ ਲੱਗੀ ਹੋਈ ਆ। ਤੇ ਇਸ ਸਾਲ ਜਿਹੜਾ ਤੁਹਾਨੂੰ ਇੱਧਰ ਸਾਹਮਣੇ ਪਰਦਾ ਲੱਗਿਆ ਨਜ਼ਰ ਆਉਂਦਾ, ਇਹ ਲਿਆ ਸੀਗਾ ਆਪਾਂ ਪੰਦਰਾਂ ਰੁਪਈਏ ਮੀਟਰ। ਤੇ ਜੇ ਆਪਾਂ ਵੀਹਾਂ ਦੇ ਹਿਸਾਬ ਨਾਲ ਵੀ ਰੇਟ ਲਾ ਲਈਏ ਤਾਂ ਤਕਰੀਬਨ ਦੋ ਕੁ ਹਜ਼ਾਰ ਰੁਪਈਆ ਆਪਣਾ ਸਾਰੀ ਮੱਛਰਦਾਨੀ ਦੇ ਉੱਪਰ ਖਰਚਾ ਆਉਂਦਾ। ਤੇ ਇਹਦੇ ਵਿੱਚ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੂੰਗਾ, ਲੰਬਾਈ ਆਪਾਂ ਮੱਛਰਦਾਨੀ ਦੀ ਜਿੰਨੀ ਮਰਜ਼ੀ ਚਾਹੀਏ ਲੈ ਸਕਦੇ ਹਾਂ, ਪਰ ਜਿਹੜੀ ਚੌੜਾਈ ਆ ਪੰਜ ਫੁੱਟ ਤੋਂ ਵੱਧ ਨਹੀਂ ਮਿਲਦੀ ਗੀ। ਹੋ ਸਕਦਾ ਵੀ ਆਉਂਦੀ ਵੀ ਹੋਵੇ ਪਰ ਆਪਾਂ ਨੂੰ ਪੰਜ ਫੁੱਟ ਤੋਂ ਵੱਧ ਨਹੀਂ ਮਿਲੇਗੀ। ਤਾਂ ਇੱਧਰ ਤੁਹਾਨੂੰ ਸਿਉਣ ਦਿਖਦੀ ਹੋਊਗੀ ਹੈ ਨਾ, ਇੱਕ ਇੱਧਰ ਦਿਖਦੀ ਹੋਊਗੀ, ਇਹ ਪੰਜ ਪੰਜ ਫੁੱਟ ਤੇ ਇੱਧਰ ਸਾਰੇ ਸਿਉਣਾਂ ਲੱਗੀਆਂ ਹੋਈਆਂ ਸਿਰੇ ਤੱਕ। ਤੇ ਇੱਧਰਲੇ ਪਾਸੇ ਤੋਂ ਲੈ ਕੇ ਉੱਧਰਲੀ ਕੰਧ ਤੱਕ ਚਾਲੀ ਕੁ ਫੁੱਟ ਤਕਰੀਬਨ ਲੰਬਾਈ ਬਣਦੀ ਆ। ਤੇ ਇੱਧਰਲੇ ਪਾਸੇ ਨੂੰ ਵੀ ਤਕਰੀਬਨ ਵੀਰੇ ਪੱਚੀ ਤੋਂ ਤੀਹ ਫੁੱਟ ਦਾ ਸੰਨ ਹੋਊਗਾ ਹੈ ਨਾ। ਤੇ ਇੱਕ ਨਾ ਹੋਰ ਸਮੱਸਿਆ ਆਉਂਦੀ ਹੈ ਜਦੋਂ ਆਪਾਂ ਲੰਬੀ ਕਰਕੇ ਲਾਉਂਦੇ ਆ, ਜਦੋਂ ਆਪਾਂ ਕੇਰਾਂ ਖਿੱਚ ਕੇ ਲਾਉਂਦੇ ਉਦੋਂ ਲੱਗਦੀ ਹੁੰਦੀ ਬਹੁਤ ਟਾਈਟ ਹੋ ਗਈ, ਬਾਅਦ 'ਚ ਜਦੋਂ ਕਣੀਆਂ ਪੈਂਦੀਆਂ ਢਿੱਲੀ ਹੋ ਜਾਂਦੀ, ਜਿਵੇਂ ਤੁਹਾਨੂੰ ਉੱਪਰ ਨਜ਼ਰ ਆਉਂਦੀ ਹੋਊਗੀ, ਤਾਂ ਇਹ ਹੋਰ ਵੀ ਥੱਲੇ ਨੂੰ ਲਮਕ ਜਾਂਦੀ ਆ। ਉਹਦੇ ਲਈ ਜਾਂ ਤਾਂ ਵੀਰੇ ਆਪਾਂ ਇਹਦੇ ਥੱਲੇ ਦੀ ਰੱਸੇ ਖਿੱਚ ਕੇ ਪਾ ਸਕਦੇ ਹਾਂ, ਪਰ ਜੇ ਇਹਦੇ ਤੋਂ ਵੀ ਵਧੀਆ ਕਰਨਾ ਚਾਹੁੰਦੇ ਆ ਪ੍ਰੋਪਰ ਵੀ ਜਿਵੇਂ ਆ ਤੁਹਾਨੂੰ ਥੋੜ੍ਹੀ ਬਹੁਤੀ ਝੋਲ ਦਿਖਦੀ ਆ, ਇਹ ਵੀ ਨਾ ਝੋਲ ਪਵੇ, ਉਹਦੇ ਲਈ ਵੀਰੇ ਤੁਸੀਂ ਥੱਲੇ ਦੀ ਤਾਰ ਪਾ ਸਕਦੇ ਹਨ, ਜਿਹੜੀ ਕਰੜੀ ਜਿਹੀ ਤਾਰ ਆਉਂਦੀ ਹੈ, ਤੁਸੀਂ ਸਮਝ ਗਏ ਹੋਵੋਗੇ। ਤੇ ਇੱਧਰ ਜਿਹੜੀ ਨਾਲ ਵਿੱਥ ਵੱਜਦੀ ਹੁੰਦੀ ਹੈ ਨਾ, ਆਪਣੇ ਸਰੀਆ ਲੱਗਿਆ ਹੋਇਆ, ਪਹਿਲਾਂ ਤੁਸੀਂ ਦੇਖਿਆ ਹੋਊਗਾ, ਹੁਣ ਤਾਂ ਮੱਛਰਦਾਨੀ ਇੱਧਰ ਦਿਖਾਉਣਾ ਤੁਹਾਨੂੰ, ਆਹ ਸਰੀਆ ਲੱਗਿਆ ਹਨਾ, ਇਹਦੇ ਨਾਲ ਸਾਰੇ ਵੀਰੇ ਗਿੱਠ ਗਿੱਠ ਤੇ ਤਣੀਆਂ ਬੰਨੀਆਂ ਹੋਈਆਂ ਤੇ ਨਾਲ ਇਹਦੇ ਆਪਾਂ ਆਹ ਹਰੀ ਜਾਲੀ ਪਾਈ ਹੋਈ ਆ। ਤੇ ਕਹਿਣ ਦਾ ਭਾਵ ਆ ਵੀ ਜਿੰਨੀਆਂ ਕੁ ਵਿੱਥਾਂ ਆਪਦੇ ਵੱਲੋਂ ਤਕਰੀਬਨ ਸਾਰੀਆਂ ਬੰਦ ਕੀਤੀਆਂ ਹੋਈਆਂ, ਜਿਹਦੇ ਕਾਰਨ ਭੋਰਾ ਵੀ ਮੱਛਰ ਨਹੀਂ ਐਂਟਰ ਕਰਦਾ। ਤੇ ਇੱਧਰ ਆਪਾਂ ਜਾਲੀਆਂ ਲਵਾਤੀਆਂ ਸੀਗੀਆਂ ਵੀਰੇ, ਪਹਿਲਾਂ ਤੁਸੀਂ ਦੇਖਿਆ ਹੋਊਗਾ ਹਨਾ, ਆਪਣੇ ਜਾਲੀਆਂ ਨਹੀਂ ਲੱਗੀਆਂ ਸੀਗੀਆਂ, ਖੁੱਲ੍ਹਾ ਹੀ ਸੀਗਾ ਕੰਮ, ਤੇ ਹੁਣ ਇੱਧਰ ਆਪਣੇ ਜਾਲੀਆਂ ਲੱਗ ਗਈਆਂ ਵਾ। ਤੇ ਬਾਕੀ ਇੱਕ ਜਿਹੜੇ ਆਪਾਂ ਵੀਰੇ ਧੂੰਆਂ ਕਰਦੇ ਹਨਾ ਪਸ਼ੂਆਂ ਦੇ ਵਿੱਚ, ਉਹ ਚੀਜ਼ ਠੀਕ ਨਹੀਂ ਗੀ। ਧੂੰਆਂ ਵੀਰੇ ਕਰਦੇ ਆਪਾਂ ਪਸ਼ੂਆਂ ਦਾ ਫਾਇਦਾ ਕਰਨ ਦੇ ਲਈ ਹਨਾ, ਤੇ ਪਰ ਉਹੀ ਧੂੰਆਂ ਆਪਣਾ ਨੁਕਸਾਨ ਕਰ ਦਿੰਦਾ। ਪਹਿਲੀ ਗੱਲ ਤਾਂ ਕੀ ਆ ਵੀ ਪਸ਼ੂ ਉਹਦੇ 'ਚ ਸਾਹ ਬਹੁਤ ਔਖਾ ਲੈਂਦਾ ਹਨਾ ਧੂੰਏਂ ਦੇ ਵਿੱਚ, ਆਪਾਂ ਵੀ ਬੈਠੀਏ ਪਤਾ ਵਾ ਬਈ ਧੂੰਆਂ ਕਰਦੇ ਤਾਂ ਹੈਗੇ ਵੀ ਪਸ਼ੂ ਸੌਖਾ ਹੋਵੇ ਹਨਾ, ਬਹਿ ਜੇ ਟੌਰ ਨਾਲ, ਵਧੀਆ ਗਾਲਾ ਪੱਟੇ, ਦੁੱਧ ਵਧੀਆ ਦੇਵੇ ਆਪਾਂ ਨੂੰ, ਪਰ ਪਹਿਲੀ ਗੱਲ ਤਾਂ ਪਸ਼ੂ ਨੂੰ ਸਾਹ ਲੈਣ 'ਚ ਕਠਿਨਾਈ ਆਉਂਦੀ ਹੈ। ਦੂਜੀ ਗੱਲ ਪਸ਼ੂ ਓਨਾ ਆਰਾਮ ਵੀ ਨਹੀਂ ਮਹਿਸੂਸ ਕਰਦਾ। ਆਪਾਂ ਵੀ ਸਾਰੀ ਰਾਤ ਕਦੇ ਧੂਣੀ 'ਤੇ ਪਾਣੀ ਪਾ ਲਿਆ, ਕਦੇ ਉਹਦੇ 'ਤੇ ਪਾਥੀਆਂ ਲਾ ਤੀਆਂ, ਕਦੇ ਕੀ ਸਿੱਟਤਾ, ਤੇ ਦੁੱਧ ਆਪਾਂ ਨੂੰ ਫੇਰ ਵੀ ਨਹੀਂ ਮਿਲਦਾ ਹਨਾ। ਤੇ ਸਾਰਿਆਂ ਤੋਂ ਵਧੀਆ ਤਰੀਕਾ ਵੀਰੇ ਇਹੀ ਆ, ਇੱਕ ਵਾਰੀ ਤੁਹਾਡਾ ਦੋ ਹਜ਼ਾਰ ਪੱਚੀ ਸੌ ਰੁਪਈਆ ਲੱਗਣਾ ਤੇ ਕਈ ਸਾਲ ਲੰਘ ਜਾਣੇ ਇਹਦੇ ਵਿੱਚ ਨਾਲ। ਪਿਛਲੇ ਸਾਲ ਲਾਈ ਸੀ, ਅਜੇ ਭੋਰਾ ਵੀ ਇਹਨੂੰ ਕੋਈ ਫਰਕ ਨਹੀਂ ਪਿਆ ਗਾ, ਉਵੇਂ ਦੀ ਉਵੇਂ ਪਈ ਆ ਜਿਵੇਂ ਨਵੀਂ ਆਉਂਦੀ ਸੀਗੀ। ਤੇ ਜੇਕਰ ਆਪਾਂ ਤੁਹਾਨੂੰ ਆਪਣੀ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਦੇ ਲਈ YouTube 'ਤੇ ਦੇਖ ਰਹੇ ਆ ਵੀਡੀਓ ਨੂੰ ਤਾਂ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ Facebook 'ਤੇ ਦੇਖ ਰਹੇ ਆ ਫੋਲੋ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ।